ਔਰ ਜੋ ਕੁਦਰਤ ਨੇ ਮਿਹਰਬਾਨ ਹੋਈ ਹੈ, ਕੁਦਰਤ ਸਾਡੇ ਪਰਿਵਾਰ ਤੇ ਸਾਰੇ ਇਲਾਕੇ ਤੇ ਮਿਹਰਬਾਨ ਹੋਈ ਹੈ। ਉਹਦਾ ਪਰਮਾਤਮਾ ਦੀ ਬਖਸ਼ਿਸ਼ ਤੋਂ ਬਗੈਰ ਕੁਝ ਨਹੀਂ ਹੁੰਦਾ। ਇਹ ਬਖਸ਼ਿਸ਼ਾਂ ਸਭ ਪਰਮਾਤਮਾ ਦੀਆਂ ਦਿੱਤੀਆਂ ਨੇ। ਮੈਂ ਪਰਮਾਤਮਾ ਦਾ ਧੰਨਵਾਦ ਕਰਦਾ ਤੇ ਨਾਲ ਨਾਲ ਹਲਕਾ ਡੇਰਾ ਬਾਬਾ ਨਾਨਕ ਦੇ ਉਹਨਾਂ ਵੋਟਰਾਂ ਸਪੋਰਟਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਰਾਤ ਦਿਨ ਲਈ ਮੇਰੇ ਲਈ ਮਿਹਨਤ ਕੀਤੀ ਹੈ। ਤੇ ਧੰਨਵਾਦ ਕਰਦਾ ਮੈਂ ਸੀਨੀਅਰ ਹਾਈ ਕਮਾਂਡ ਦਾ, ਅਰਵਿੰਦ ਕੇਜਰੀਵਾਲ ਜੀ, ਸੰਦੀਪ ਪਾਠਕ ਜੀ, ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਟਿਕਟ ਦਿੱਤੀ ਔਰ ਇਲਾਕੇ ਵਾਲਿਆਂ ਨੇ ਮਾਣ ਬਖਸ਼ਿਆ, ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ।
ਲੱਗਦਾ ਜਿਹੜਾ ਪਰਿਵਾਰ ਤੇ ਹੰਕਾਰ ਦਾ ਜਿਹੜਾ ਤੁਸੀਂ ਨਾਅਰਾ ਦਿੰਦੇ ਰਹੇ, ਉਹ ਅੱਜ ਖਤਮ ਹੋਇਆ?
ਬਿਲਕੁਲ, ਜਿਹੜਾ ਨਾਰਾ ਮੈਂ ਪਿਛਲੇ ਇੱਕ ਮਹੀਨੇ ਤੋਂ ਦੇ ਰਿਹਾ ਸੀਗਾ, ਪਰਿਵਾਰਵਾਦ ਖਤਮ ਕਰਨਾ, ਹੰਕਾਰ ਖਤਮ ਕਰਨਾ, ਡੇਰਾ ਬਾਬਾ ਨਾਨਕ ਵਾਲਿਆਂ ਲੋਕਾਂ ਨੇ ਪਰਿਵਾਰਵਾਦ ਤੇ ਹੰਕਾਰ ਅੱਜ ਖਤਮ ਕਰ ਦਿੱਤਾ।
ਇਸ ਦੇ ਨਾਲ ਕੰਪੇਨ ਕੀਤੀ ਇੱਕ ਮਹੀਨਾ ਕਰੀਬ, ਅੱਜ ਵੱਡੀ ਜਿੱਤ ਪ੍ਰਾਪਤ ਹੋਈ ਹੈ, ਕਿਵੇਂ ਦਾ ਮਹਿਸੂਸ ਕਰ ਰਹੇ?
ਬਹੁਤ ਵਧੀਆ ਮਹਿਸੂਸ ਕਰਦੇ ਹਾਂ ਜੀ। ਵਾਹਿਗੁਰੂ ਦੀ ਬਹੁਤ ਕਿਰਪਾ ਹੋਈ ਆ। ਹਲਕਾ ਡੇਰਾ ਬਾਬਾ ਨਾਨਕ ਦੇ ਵੋਟਰਾਂ ਸਪੋਰਟਰਾਂ ਨੇ ਬਹੁਤ ਹੀ ਵਧੀਆ ਸਾਡਾ ਸਾਥ ਦਿੱਤਾ ਆ, ਸਹਿਯੋਗਦਾਨ ਦਿੱਤਾ ਆ ਜੀ। ਪਰ ਮਹਾਰਾਜ ਦੀ ਕਿਰਪਾ ਆ ਜੀ, ਬਾਬੇ ਨਾਨਕ ਦੀ ਕਿਰਪਾ ਹੋਈ ਆ ਡੇਰਾ ਬਾਬਾ ਨਾਨਕ ਤੋਂ। ਤੁਹਾਨੂੰ ਆਪ ਨੂੰ ਪਤਾ ਜਿਹੜੀ ਹੰਕਾਰ ਸੀ ਉਹਦਾ ਹੰਕਾਰ ਤੋੜਿਆ ਗਿਆ ਆ ਜੀ ਸੁਖਜਿੰਦਰ ਸਿੰਘ ਰੰਧਾਵੇ ਦਾ, ਤੇ ਬਹੁਤ ਵਧੀਆ ਲੀਡ ਨਾਲ ਅਸੀਂ ਜਿੱਤੇ ਆ। ਪਹਿਲੀ ਵਾਰ ਆ ਇੱਥੋਂ ਅਸੀਂ ਸਤਵੰਜਾ ਸੌ ਬਾਈਆਂ ਵੋਟਾਂ ਨਾਲ ਜਿੱਤੇ ਆ। ਸੁਖਜਿੰਦਰ ਰੰਧਾਵਾ ਇੱਕ ਵਾਰੀ ਪੰਜ ਹਜ਼ਾਰ ਲੀਡ ਖੜੀ ਆ, ਉਦੋਂ ਵੱਧ ਲੀਡ ਨਹੀਂ ਉਹਨੇ ਖੜੀ। ਤੇ ਇਹ ਬਹੁਤ ਵਧੀਆ ਜੀ ਸਾਨੂੰ ਵੋਟਰਾਂ ਨੇ ਸਹਿਯੋਗ ਦਿੱਤਾ ਜੀ।
ਕਲਾਨੌਰ ਇੱਕ ਰੈਲੀ ਦੇ ਦੌਰਾਨ ਉਹਦੇ ਵਿਰੁੱਧ ਦੂਜਾ ਰੰਧਾਵਾ ਵੱਲੋਂ ਗੱਡੀਆਂ ਦਾ ਨੰਬਰ ਦੇਖੇ ਜਾ ਰਹੇ ਕਿ ਬਾਹਰੋਂ ਦੁਨੀਆ ਮੰਗਾਈ।
ਤੇ ਗੱਡੀਆਂ ਦਾ ਤੇ ਮੇਰੀ ਗੱਡੀ ਦਾ ਨੰਬਰ ਵੀ ਪੀ ਬੀ ਜ਼ੀਰੋ ਅੱਠ ਜਲੰਧਰ ਦਾ ਆ, ਉਹਦੀ ਆਪਣੀਆਂ ਸੀ ਐਚ ਚੰਡੀਗੜ੍ਹ ਦੀਆਂ, ਫਿਰ ਉਹ ਬਾਹਰ ਦਾ ਹੋਇਆ। ਠੀਕ ਹੈ ਨਾ ਜੀ? ਆਪ ਵੀ ਉਹ ਬਾਹਰ ਦਾ ਹੀ ਹੈ ਮੇਰੇ ਹਿਸਾਬ ਨਾਲ। ਠੀਕ ਹੈ ਨਾ ਜੀ? ਤੁਸੀਂ ਸਮਝਦੇ ਜੋ। ਬਾਕੀ ਗੱਲ ਗੱਡੀਆਂ ਤੇ ਨਹੀਂ ਗੱਲ ਹੁੰਦੀ, ਗੱਡੀਆਂ ਸਾਰਿਆਂ ਦੇ ਕਿਸੇ ਦਾ ਨੰਬਰ ਕਿਤੇ ਦਾ, ਕਿਸੇ ਦਾ ਕਿਤੇ ਦਾ ਨੰਬਰ ਆ ਜੀ। ਮੇਰਾ ਆਪਣਾ ਵੀ ਨੰਬਰ ਬਾਹਰ ਦਾ ਆ। ਸਾਡੇ ਕੋਲ ਹੁਣ ਇੱਥੇ ਪੀ ਬੀ ਪੈਂਤੀ ਵੀ ਹੈਗੀ ਆ, ਪੀ ਬੀ ਪੰਜਾਸੀ ਵੀ ਹੈਗੀ।
ਨਹੀਂ, ਅੱਜ ਅੱਜ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਲਾਕੇ ਦੀ ਦੁਨੀਆ ਨੇ ਵੋਟਾਂ ਪਾਈਆਂ।
ਪਾਈਆਂ ਜੀ, ਬਹੁਤ ਜ਼ਿਆਦਾ ਪਾਈਆਂ ਜੀ। ਰੈਲੀ 'ਚ ਦੁਨੀਆ ਸਾਡੀ ਆਪਣੀ ਹੀ, ਇਹ ਨਾ ਗੱਡੀਆਂ ਤੋਂ ਵੇਖ ਕੇ ਕਿਆਫੇ ਨਹੀਂ ਲਾਏ ਜਾਂਦੇ ਹੁੰਦੇ, ਪਰ ਬਹੁਤ ਵਧੀਆ ਸਹਿਯੋਗਦਾਨ ਵੋਟਰਾਂ ਨੇ ਸਾਨੂੰ ਤੇ
ਗਿੰਦੀ ਪੱਡਾ ਮਿੰਨੀ ਐਮਐਲਏ ਜੀ ਸਾਡਾ।
ਧੰਨਵਾਦ ਜੀ, ਧੰਨਵਾਦ।
ਬਲਾਕ ਪ੍ਰਧਾਨ ਡੇਰਾ ਬਾਬਾ ਨਾਨਕ ਪੀਡੀਐਫਏ ਤੇ ਪਿੰਡ ਸ਼ਾਹਪੁਰ ਜਾਜਰ ਤੋਂ। ਸਾਡੇ ਪਿੰਡ 'ਚ ਆਮ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਆ। ਇਸ ਹਲਕੇ ਦੇ ਵਿੱਚ ਸਭ ਬਹੁਤ ਪੁਰਾਣਾ ਗੜ੍ਹ ਸੀ ਕਾਂਗਰਸ ਪਾਰਟੀ ਦਾ, ਜੋ ਕਿ ਸੁਖਜਿੰਦਰ ਸਿੰਘ ਰੰਧਾਵਾ ਲਗਾਤਾਰ ਇੱਥੋਂ ਤਿੰਨ ਵਾਰ ਜਿੱਤ ਚੁੱਕੇ ਨੇ ਤੇ ਚੌਥੀ ਵਾਰ ਉਹ ਮੈਂਬਰ ਆਫ ਪਾਰਲੀਮੈਂਟ ਬਣੇ ਨੇ। ਤੇ ਇਸ ਵਾਰ ਗੁਰਦੀਪ ਸਿੰਘ ਰੰਧਾਵਾ ਨੇ ਬੜੇ ਵੱਡੇ ਮਾਰਜਨ ਨੂੰ ਹਰਾ ਕੇ ਤੇ ਇਹ ਸੀਟ ਸਰਦਾਰ ਮਾਨ ਸਾਹਿਬ ਦੀ ਝੋਲੀ ਵਿੱਚ ਪਾਈ ਆ। ਸੋ ਅਸੀਂ ਇਹਨਾਂ ਨੂੰ ਜੋ ਵੀ ਵਾਅਦੇ ਕਰਕੇ ਵੋਟਰਾਂ ਸਪੋਰਟਰਾਂ ਨੇ ਇਹਨਾਂ ਨੂੰ ਵੋਟ ਪਾਈ ਆ ਗੁਰਦੀਪ ਸਿੰਘ ਰੰਧਾਵਾ ਨੂੰ, ਸਾਨੂੰ ਆਸ ਆ ਕਿ ਖਰੇ ਉਤਰਨਗੇ।
ਉਹ ਤੇ ਖਰੇ ਉਤਰਨਗੇ, ਪੂਰੇ ਖਰੇ ਉਤਰਨਗੇ।
ਤੇ ਦੂਜੇ ਨੰਬਰ ਤੇ ਵੋਟ ਇੰਨੀ ਪੈਣ ਦਾ ਕਾਰਨ ਮੈਂ ਸਮਝਦਾ ਦੱਸਦਾ ਵਾਂ, ਸਭ ਤੋਂ ਵੱਡਾ ਕਾਰਨ ਝੋਨਾ ਜਿਹੜਾ ਸੀ ਉਹ ਜ਼ਰੂਰ ਇਸ ਵਾਰ ਥੋੜ੍ਹਾ ਜਿਹਾ ਰੁਲਿਆ ਵਾ, ਉਹ ਸੈਂਟਰ ਦੀ ਨਾਕਾਮੀ ਸੀ, ਇਹਦੇ ਵਿੱਚ ਆਮ ਪਾਰਟੀ ਦਾ ਕੋਈ ਰੋਲ ਨਹੀਂ ਸੀ। ਬਿਜਲੀ ਕਿਸਾਨਾਂ ਨੂੰ ਬਹੁਤ ਜ਼ਿਆਦਾ ਮਿਲ ਰਹੀ ਆ, ਚੌਵੀ ਘੰਟੇ ਵੀ, ਮੋਟਰਾਂ ਵਾਲੀ ਵੀ। ਇਹ ਕਿਸਾਨ ਕਦੀ ਨਹੀਂ ਭੁੱਲਣਗੇ ਵੀ ਸਾਨੂੰ ਬਿਜਲੀ ਦਿੱਤੀ ਆ। ਉਹੀ ਲਾਈਨਾਂ ਨੇ, ਉਹੀ ਖੰਭੇ ਨੇ। ਜੇ ਲਾਈਟ ਇੰਨੀ ਆ ਰਹੀ ਆ ਤਾਂ ਦੂਜੇ ਕੰਮ ਵੀ ਹੋਣਗੇ। ਅਗਲੇ ਢਾਈਆਂ ਸਾਲਾਂ 'ਚ ਇੰਨਾ ਕੁ ਕੰਮ ਕਰੇਗੀ ਸਰਕਾਰ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਸਾਡੀ ਸਰਕਾਰ ਨਿਸ਼ਚਿਤ ਤੌਰ 'ਤੇ ਆਏਗੀ।
ਰੰਧਾਵਾ ਸਾਹਿਬ ਦੀ ਜਿੱਤ ਨੂੰ ਲੈ ਕੇ ਅਸੀਂ ਇਹਨਾਂ ਦੇ ਘਰ ਤੱਕ ਪਹੁੰਚ ਕੀਤੀ ਹੈ ਜੀ। ਸੁਰੱਖਿਆ ਪ੍ਰਬੰਧ ਪੂਰੇ ਕੀਤੇ ਗਏ ਆ। ਸਾਡੇ ਐਸ ਐਸ ਪੀ ਸਾਹਿਬ ਮਾਨਯੋਗ ਦੀਆਂ ਹਦਾਇਤਾਂ ਮੁਤਾਬਕ ਪੂਰੇ ਸੁਰੱਖਿਆ ਪ੍ਰਬੰਧ ਆ ਜਿਹੜੇ ਕੀਤੇ ਗਏ, ਉਹਨਾਂ ਦੇ ਮੁਤਾਬਕ ਹੀ ਡਿਊਟੀ ਕੀਤੀ ਆ। ਸਾਰੀ ਜਿੰਨੀ ਲੋਕ ਪਬਲਿਕ ਇਕੱਠੀ ਹੋਈ ਹੈ ਇੱਥੇ, ਸਾਰਿਆਂ ਨੂੰ ਅਪੀਲ ਕੀਤੀ ਗਈ ਆ ਕਿ ਆਪਣੇ ਜਿਹੜੀ ਖੁਸ਼ੀ ਮਨਾਉਣੀ ਆ ਤਾਂ ਆਪਣੇ ਘਰਾਂ ਦੇ ਵਿੱਚ ਬੈਠ ਕੇ ਅਮਨ ਸ਼ਾਂਤੀ ਨਾਲ ਮਨਾਉਣ। ਰੰਧਾਵਾ ਸਾਹਿਬ ਵੱਲੋਂ ਵੀ ਇਹੀ ਅਪੀਲ ਕੀਤੀ ਗਈ ਆ ਕਿ ਜਿੰਨਾ ਲੋਕਾਂ ਨੇ ਖੁਸ਼ੀ ਮਨਾਉਣੀ ਆ, ਆਪਣੇ ਘਰ ਬਹਿ ਕੇ ਅਮਨ ਸ਼ਾਂਤੀ ਨਾਲ ਮਨਾਉਣ, ਕੋਈ ਵੀ ਹੁੱਲੜਬਾਜ਼ੀ ਨਾ ਕਰਨ। ਮੇਰੀ ਇਹੀ ਅਪੀਲ ਆ ਜੀ।
ਜੋ ਜਿਮਨੀ ਚੋਣਾਂ ਦਾ ਅੱਜ ਰਿਜ਼ਲਟ ਸਾਰੇ ਹਲਕਾ ਪੂਰੇ ਪੰਜਾਬ ਦੇ ਵਿੱਚ ਆਇਆ ਤੇ ਵਿਧਾਨ ਸਭਾ ਹਲਕਾ ਦੇ ਵਿੱਚ ਜੋ ਪਿਛਲੇ ਲੰਬੇ ਸਮੇਂ ਤੋਂ ਇੱਕ ਪਰਿਵਾਰਵਾਦ ਦੀ ਰੀਤ ਤੇ ਇੱਕ ਹੰਕਾਰ ਦੇ ਵਿਰੁੱਧ ਲੜਾਈ ਚੱਲ ਰਹੀ ਸੀ, ਉਸ ਨੂੰ ਅੱਜ ਖਤਮ ਕਰਕੇ ਹਲਕਾ ਡੇਰਾ ਬਾਬਾ ਨਾਨਕ ਦੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦੀ ਜਿੱਤ ਹੋਈ ਆ। ਬਹੁਤ ਖੁਸ਼ੀ ਹੈ ਜੀ ਇਸ ਮੌਕੇ ਤੇ।
ਵਰਕਰਾਂ 'ਚ ਵੱਡਾ ਉਤਸ਼ਾਹ ਹੈ।
ਵਰਕਰਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਸਵੇਰ ਦਾ ਹੀ ਇੱਦਾਂ ਦਾ ਉਤਸ਼ਾਹ ਸੀਗਾ। ਸਾਨੂੰ ਯਕੀਨ ਸੀ, ਆਪਣੀ ਮਿਹਨਤ ਤੇ ਯਕੀਨ ਸੀਗਾ ਕਿ ਜੋ ਪਿਛਲੇ ਲੰਬੇ ਸਮੇਂ ਤੋਂ ਇੱਕ ਮਹੀਨੇ ਡੇਢ ਮਹੀਨੇ ਤੋਂ ਮਿਹਨਤ ਚੱਲ ਰਹੀ ਸੀ, ਉਸ ਮਿਹਨਤ ਨੂੰ ਅੱਜ ਬੂਰ ਪਿਆ ਤੇ ਹਲਕਾ ਡੇਰਾ ਬਾਬਾ ਨਾਨਕ 'ਚ ਇੱਕ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਜਿੱਤੀ।
ਇਹ ਕਾਂਗਰਸ ਦਾ
ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਲੋ ਲੋਕਾਂ ਦੀ ਤਾਕਤ ਸਭ ਤੋਂ ਵੱਡੀ ਤਾਕਤ ਹੁੰਦੀ ਆ। ਲੋਕ ਹੀ ਚਾਹੁੰਦੇ ਨੇ ਤੇ ਲੀਡਰ ਨੂੰ ਅਰਸ਼ਾਂ ਤੇ ਪਹੁੰਚਾ ਸਕਦੇ, ਜੇ ਲੋਕ ਚਾਹੁੰਦੇ ਲੀਡਰ ਨੂੰ ਫਰਸ਼ਾਂ ਤੇ ਪਹੁੰਚਾ ਸਕਦੇ। ਅੱਜ ਸੇਮ ਹਾਲਾਤ ਜਿਹੜੇ ਨੇ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਬਣੇ ਨੇ ਤੇ ਬੜੇ ਬੜੇ ਵੱਡੇ ਲੀਡਰ ਜੋ ਆਪਣੇ ਆਪ ਨੂੰ ਕਹਾਉਂਦੇ ਸੀਗੇ, ਅੱਜ ਉਹਨਾਂ ਨੂੰ ਘਰਾਂ 'ਚ ਬਿਠਾ ਦਿੱਤਾ।